ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਤੁਹਾਨੂੰ ਦੋ ਬਿਲਕੁਲ ਨਾੜੂ, ਗਿੱਲੇ ਨਾੜੂ ਤੇ ਝੋਟੀਆਂ, ਇੱਕ ਬਿਲਕੁਲ ਤਾਜੀ ਸੂਈ ਵੈੜ ਵਿਖਾਉਂਦੇ ਆ। ਤਿੰਨ ਪਸ਼ੂ ਵਿਖਾਉਣ ਲੱਗੇ ਆ ਤੁਹਾਨੂੰ। ਤੇ ਅਸੀਂ ਪਹੁੰਚੇ ਆ ਮਨਜੋਤ ਵੀਰ ਦੇ ਕੋਲ ਤੇ ਆਜੋ ਕਰਦੇ ਆ ਗੱਲਬਾਤ ਮਨਜੋਤ ਵੀਰ ਨਾਲ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ। ਆਪਣਾ ਨਾਮ ਤੇ ਐਡਰੈਸ ਦੱਸੀ।
ਨਾਮ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਮਨਜੋਤ ਵੀਰ, ਇਹ ਅੱਜ ਹੀ ਸੂਈ ਜਾਂਦੀ ਇੱਕ ਝੋਟੀ?
ਫੋਨ ਨੰਬਰ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਹਾਂ, ਫੋਨ ਨੰਬਰ ਦੱਸ ਦਿਓ। ਠੀਕ ਹੈ ਵੀਰ। ਤੇ ਪਸ਼ੂ ਮੈਂ ਇੱਕ ਅੱਜ ਸੂਈ ਹੈ ਝੋਟੀ?
ਹਾਂਜੀ।
ਅੱਛਾ।
ਹਾਂਜੀ ਹਾਂਜੀ।
ਠੀਕ ਆ। ਤੇ ਪਹਿਲਾਂ ਵੈੜ ਤੋਂ ਕਰੀਏ ਸ਼ੁਰੂ?
ਵੈੜ ਤੋਂ ਕਰੀਏ।
ਤੇ ਮਨਜੋਤ ਵੀਰ, ਕਿੰਨਾ ਦੁੱਧ ਹੈ ਵੈੜ ਥੱਲੇ?
ਇਹਦੇ ਥੱਲੇ ਹੈਗਾ ਨੌ ਦਸ ਕਿਲੋ।
ਨੌ ਦਸ ਕਿਲੋ ਦੁੱਧ ਹੈ ਵੈੜ ਥੱਲੇ।
ਹਾਂਜੀ ਹਾਂਜੀ।
ਤੇ ਦੂਜਾ ਸੂਆ?
ਦੂਜਾ ਸੂਆ।
ਠੀਕ ਹੈ ਵੀਰ। ਤੇ ਮਗਰ?
ਮਗਰ ਵੱਛਾ।
ਮਗਰ ਵੱਛਾ ਹੈ।
ਹਾਂਜੀ।
ਠੀਕ ਹੈ ਵੀ, ਠੀਕ ਹੈ। ਬਾਕੀ ਖੋਲ ਕੇ ਵਿਖਾਉਂਦੇ ਆ, ਫਿਰ ਕਰਦੇ ਹਾਂ ਗੱਲਬਾਤ ਹਨਾ। ਲਓ ਵੀਰ ਜੀ, ਨੌ ਦਸ ਕਿਲੋ ਦੁੱਧ ਜੀ। ਤੇ ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਚੰਗਾ। ਬਾਕੀ ਕੱਦ ਵਜਨ ਵਾਲੀ ਆ ਵੈੜ, ਬਿਲਕੁਲ ਤਾਜੀ ਸੂਈ ਪੰਜਾਂ ਛਿਆਂ ਦਿਨਾਂ ਦੀ। ਬਾਕੀ ਠੰਡੀ ਸੀਲ ਹੈ ਮਨਜੋਤ ਵੀਰ?
ਠੰਡੀ ਸੀਲ।
ਠੰਡੀ ਸੀਲ ਆ। ਤੇ ਆਜੋ ਤੁਹਾਨੂੰ ਬੱਚਾ ਵੀ ਵਿਖਾਉਂਦੇ ਆ। ਆ ਇਹਦਾ ਬੱਚਾ ਜੇ, ਬਿਲਕੁਲ ਚੌਂ ਪੰਜਾਂ ਦਿਨਾਂ ਦੀ ਸੂਈ ਆ। ਤੇ ਪੁੱਛਣਾ ਮਨਜੋਤ ਵੀਰ ਨੂੰ ਰੇਟ। ਮਨਜੋਤ ਵੀਰ, ਕਰ ਜੂ ਬਾਰਾਂ ਕਿਲੋ ਦੁੱਧ ਕਿ ਨਹੀਂ?
ਬਾਰਾਂ ਕਿਲੋ ਕਰ ਜੂ।
ਤੇ ਰੇਟ ਕਿੰਨਾ ਮੇਰਾ ਬਾਊ?
ਰੇਟ ਇਹਦਾ ਕਰਦੇ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਜਾਇਜ਼ ਹੀ ਕਰਦੇ।
ਹਾਂਜੀ। ਬੱਤੀ ਹਜ਼ਾਰ ਦੀ ਦੇ ਕਰ ਦੋ ਆ।
ਕਰ ਦਈਏ ਥੋੜਾ ਜਿਹਾ ਹੋਰ ਮਾਨ। ਤੀਹ ਹਜ਼ਾਰ ਦੀ ਆਉਂਦੀ ਹੈ ਲਾਸਟ।
ਦੇ ਦਾਂਗੇ।
ਠੀਕ ਹੈ ਵੀਰ।
ਹਾਂਜੀ।
ਮਨਜੋਤ ਵੀਰ, ਕਿੱਥੋਂ ਨੀਲੀ ਰਾਵੀ ਦਾ ਨਗੀਨਾ ਲੈਣ ਤਾਈ?
ਵੇਖੋ ਸੂਈ ਅੱਜ।
ਅੱਜ ਹੀ ਸੂਈ ਆ?
ਅੱਜ ਹੀ ਸੂਈ।
ਕਿੰਨਵਾਂ ਸੂਆ, ਦੂਜਾ?
ਦੂਜਾ।
ਲਓ ਵੀਰ ਜੀ, ਦੂਜਾ ਸੂਆ ਝੋਟੀ ਦਾ। ਥਣ ਭਾਂਡੇ ਦੀ ਵੇਖੋ ਝੋਟੀ।
ਹਾਂਜੀ।
ਤੇ ਮਗਰ ਕੱਟਾ?
ਮਗਰ ਕੱਟਾ ਨੀਲੀ ਰਾਵੀ।
ਬਿਲਕੁਲ ਗਿੱਲੇ ਨਾੜੂ ਤੇ ਜਾਵੇ, ਜੇਰ ਜਾਰ ਸੁੱਟਦੀ ਨਾ ਪ੍ਰੋਪਰ?
ਛੋਟੀ ਪ੍ਰੋਪਰ।
ਠੀਕ ਹੈ ਵੀਰ ਜੀ, ਇਹ ਖੋਲ ਕੇ ਵਿਖਾਇਓ। ਲਓ ਵੀਰ ਜੀ, ਤੁਹਾਨੂੰ ਤੋੜ ਕੇ ਲੱਗੇ ਵਿਖਾਉਣ। ਜੇਰ ਜਾਰ ਸੁੱਟਦੀ ਹੁਣੇ, ਜੇ ਥੋੜਾ ਚਿਰ ਹੋਇਆ ਜੇਰ ਸੁੱਟੀ ਨੂੰ। ਤੇ ਬਾਕੀ ਥਣਾਂ ਦਾ ਸਾਈਜ਼ ਤੇ ਗਿਆ ਵੀ ਤਾਂ ਥਣ ਭਾਂਡਾ ਵੇਖੋ ਝੋਟੀ ਦਾ, ਬਹੁਤ ਹੀ ਸਾਫ ਸੁਥਰੀ ਝੋਟੀ ਆ।
ਐਂ ਗਿੜ ਗਿੜ ਤੇ ਥਣ ਲੱਗਾ ਝੋਟੀ ਨੂੰ ਤੇ ਦੁੱਧ ਵਾਲੀ ਝੋਟੀ ਆ। ਤੇ ਮਨਜੋਤ ਵੀਰ, ਕਿੰਨਾ ਕੁ ਦੁੱਧ ਕਰ ਜੂਗੀ?
ਦੁੱਧ ਚਵਾਈ ਆਊਗੀ ਬਾਰਾਂ ਤੋਂ ਪਲੱਸ ਹੀ।
ਬਾਰਾਂ ਤੋਂ ਪਲੱਸ ਚਵਾਊ ਝੋਟੀ, ਬਹੁਤ ਹੀ ਚੰਗੀ ਝੋਟੀ ਆ।
ਹਾਂਜੀ।
ਤੇ ਮਨਜੋਤ ਵੀਰ, ਰੇਟ ਇਹਦਾ ਕਿੰਨਾ ਜੇ?
ਰੇਟ ਇਹਦੇ ਜਾਇਜ਼ ਹੀ ਜੀ। ਇਹਦਾ ਜੇ ਪਚਾਨਵੇਂ ਹਜ਼ਾਰ।
ਪਚਾਨਵੇਂ ਕਰ ਦੋ ਜਾਇਜ਼, ਹੋਰ ਕਰ ਦਈਏ?
ਹਾਂਜੀ। ਬਾਨਵੇਂ ਹਜ਼ਾਰ ਦੇ ਦਈਏ। ਆਪ ਹੀ ਕਰ ਦੋ ਫਿਰ, ਲਾਸਟ ਹੀ ਕਰ।
ਲਾਸਟ ਕਰਦਾ ਮਨਜੋਤ ਵੀਰ, ਅਠਾਸੀ ਹਜ਼ਾਰ ਦੀ ਝੋਟੀ ਦੇ ਦਈਏ।
ਹਾਂਜੀ। ਕੋਈ ਨਹੀਂ, ਦੇ ਦਾਂ।
ਲਓ ਵੀਰ ਜੀ, ਅਠਾਸੀ ਹਜ਼ਾਰ ਦੀ ਝੋਟੀ ਹੈ। ਜਾਂ ਝੋਟੀ ਵੀਰ ਲੈ ਜੂ, ਯਾਦ ਕਰੋ, ਬਹੁਤ ਹੀ ਚੰਗੀ ਪਿਓਰ ਨੀਲੀ ਰਾਵੀ ਦੀ ਝੋਟੀ ਤੇ ਕੱਦ ਵਜਨ ਵਾਲੀ ਵੱਡੀ ਝੋਟੀ ਆ।
ਹਾਂਜੀ।
ਤੇ ਮਨਜੋਤ ਵੀਰ, ਆ ਕਿੱਥੋਂ ਐਡੀ ਹਾਥੀ ਕਿੱਥੋਂ ਲੈਣ ਤਾ ਐਡਾ ਤਕੜਾ?
ਹਾਥੀ ਆ ਗਿਆ ਅੱਗੇ। ਹਾਥੀ ਵੇਖੋ ਕਿਦਾਂ।
ਇਹ ਕਿਦਾਂ ਦੀ ਸੂਈ ਜੇ?
ਆਹ ਕੱਲ ਦੀ ਸੂਈ ਜੇ।
ਲਓ ਵੀਰ ਜੀ, ਪਾਕਿਸਤਾਨੀ ਨੀਲੀ ਰਾਵੀ ਆ ਇਹ, ਮਗਰ ਕੱਟੀ।
ਮਗਰ ਕੱਟੀ। ਹਾਂਜੀ।
ਠੀਕ ਆ, ਤੇ ਕੱਲ ਦੀ ਸੂਈ ਆ।
ਕੱਲ ਦੀ ਸੂਈ ਜੇ।
ਤੋਰਿਓ ਵੀਰ ਜੀ। ਇਹ ਚੋਤੀ ਕਿ ਚੋਣ ਵਾਲੀ ਆ?
ਚੋਈ ਆ।
ਅੱਛਾ, ਚੋਤੀ ਆ। ਲਓ ਵੀਰ ਜੀ, ਮੈਂ ਚੋਤੀ ਆ, ਡੋਕੇ ਡਾਕੇ ਹੀ ਆ ਥੱਲੇ ਤੇ ਬਾਗੀ ਬੱਗੀ ਮੁੱਛ ਵਾਲੀ ਮੈਂ ਆ ਤੇ ਕੱਦ ਵਜਨ ਤੇ ਕੱਲੀ ਗੱਡੀ ਜਾਊਗੀ।
ਚੋਤੀ ਚੋਈ।
ਉਹ ਵੀਰ ਜੀ, ਵੀਰ ਕਹਿੰਦਾ ਡੋਕੇ ਡਾਕੇ ਹੀ ਛੱਡੇ ਇਹਦੇ ਥੱਲੇ। ਇਹ ਸੂਈ ਆ ਕੱਲ ਦੀ, ਲੱਪਾ ਲੁੱਪਾ ਲਾਇਆ ਇਹਨੇ ਤੇ ਮਗਰ ਇਹਦੇ ਕੱਟੀ ਆ। ਬਾਕੀ ਕੱਦ ਵਜਨ ਬਹੁਤ ਹੀ ਜ਼ਿਆਦਾ। ਕੱਲੀ ਮੇਰਾ ਵੀਰ ਜਿਹੜਾ ਇੱਥੇ ਆਊ, ਕੱਲੀ ਗੱਡੀ ਚ ਆਊਗੀ, ਵੇਖ ਕੇ ਤਸੱਲੀ ਕਰਕੇ ਫੇਰ ਖੜੇ। ਪੂਰੀ ਵੱਡੀ ਮੈਂ ਵੀ ਛੋਟੀ ਨਾ ਸਮਝੇ। ਮਨਜੋਤ ਵੀਰ ਦੀ ਆਹ ਕੱਟੀ ਆ।
ਹਾਂਜੀ, ਐਵੋ ਜੀ।
ਲਓ ਵੀਰ ਜੀ, ਆ ਦੇਖੋ, ਆ ਜੇ ਇਹਦੀ ਕੱਟੀ, ਬਿਲਕੁਲ ਨਾੜੂ ਦੇ ਬੱਚਾ ਜੀ, ਬਿਲਕੁਲ ਗਿੱਲਾ ਨਾੜੂ ਜੇ।
ਕਿੱਡੀ ਸ਼ਾਨਦਾਰ ਹੈ ਤਾਂ ਸੋਹਣੀ ਜੀ।
ਤੇ ਮਨਜੋਤ ਵੀਰ, ਆ ਵੇਖੋ ਥਣਾ ਸਾਈਜ਼ ਤੇ ਜੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਦੇ ਚੌਦਾਂ ਪੰਦਰਾਂ ਕਿਲੋ ਚਵਾਊਗੀ।
ਬੌਲਾ ਹੈਗਾ ਨੌਂ ਕਿਲੋ ਕਿ ਨਹੀਂ?
ਹੈਗਾ ਜੀ।
ਠੀਕ ਆ, ਚੌਦਾਂ ਪੰਦਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਨਹੀਂ ਵੱਡੀ ਆ ਮੈਂ ਹੈ ਪਾਕਿਸਤਾਨੀ ਨੀਲੀ ਰਾਵੀ।
ਹਾਂਜੀ ਹਾਂਜੀ ਹਾਂਜੀ।
ਤੇ ਮਨਜੋਤ ਜੀ, ਮੁੱਲ ਇਹਦਾ?
ਮੁੱਲ ਇਹਦਾ ਰੇਟ ਛਿਆਨਵੇਂ ਹਜ਼ਾਰ।
ਛਿਆਨਵੇਂ।
ਹਾਂਜੀ।
ਕਿੰਨੇ ਦੀ ਹੋ ਜਾਣੀ ਜਾਇਜ਼?
ਆ ਬਾਨਵੇਂ ਹਜ਼ਾਰ ਦੀ ਦੇ ਦਿਓ।
ਬਾਨਵੇਂ ਦੀ?
ਹਾਂਜੀ।
ਹੋਰ ਥੋੜਾ ਜਿਹਾ ਨਾ ਕਰ ਦਈਏ?
ਹੋਰ ਕਰਨਾ?
ਹਾਂ, ਨਾ ਹੀ ਕਰਦੇ।
ਇਕਾਨਵੇਂ ਹਜ਼ਾਰ ਦੀ ਦੇਣਾ।
ਨੱਬੇ ਦੀ ਮਨਜੋਤ ਜਾਣ ਤੇ ਕੁਛ ਨਹੀਂ ਹੁੰਦਾ।
ਕੋਈ ਨਹੀਂ ਦੇਣਾ।
ਠੀਕ ਆ।
ਹਾਂਜੀ।
ਲਓ ਵੀਰ ਜੀ, ਤੇ ਮਨਜੋਤ ਵੀਰ ਕੁਛ ਕਹਿਣਾ ਚਾਹੁੰਦਾ?
ਬਾ ਇਹੋ ਕਹਿਣਾ, ਸਾਡੇ ਉਹ ਡੰਗਰ ਤਿਆਰ ਸਾਰੇ ਸੂਈ ਜੇ।
ਅੱਛਾ,
ਹਾਂਜੀ, ਤੇ ਇਹਨਾਂ ਨਾਲ ਤਸੱਲੀ ਕਰਕੇ ਜਾਂ ਵੀਡੀਓ ਕਾਲ ਤੇ ਚਵਾ ਲਾਂਗੇ।
ਠੀਕ ਆ।
ਹਾਂਜੀ
ਬਾਕੀ ਜਦੋਂ ਮਰਜ਼ੀ ਕੋਈ ਵੀਡੀਓ ਨਹੀਂ ਵੀ ਕਿਸੇ ਲਈ ਪੈਂਦੀ, ਕਿਉਂਕਿ ਲੋਕਲ ਹੀ ਮਾਲ ਵਿਕਦਾ ਜਾਂਦਾ ਏ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤਾਂ ਕਰਕੇ ਵੀਡੀਓ ਦੋ ਚਾਰ ਦਿਨ ਲੰਘ ਜਾਂਦੇ ਆ।
ਹਾਂਜੀ
ਤੇ ਜਿਹੜਾ ਮਰਜ਼ੀ ਵੀਰ ਮੰਨ ਲਓ ਫੋਨ ਲਾਵੇ, ਮੰਨ ਲਓ ਵੀ ਬਾਰਾਂ ਮਹੀਨੇ ਆਪਣੇ ਕੋਲ ਮਾਲ ਹੁੰਦਾ ਏ।
ਹਾਂਜੀ ਹਾਂਜੀ।
ਠੀਕ ਆ, ਠੀਕ।
ਤੇ ਜਦੋਂ ਵੀਰ ਫੋਨ ਲਾਓ, ਉਦੋਂ ਸਾਡੇ ਮਾਲ ਹੋਊਗਾ ਹੀ।
ਚਾਰ ਪੰਜ ਬੱਝੀਆਂ ਹੀ ਰਹਿੰਦੀਆਂ ਪੱਕੀਆਂ ਹੈਂ।
ਵਧੀਆ ਹੀ ਰਹਿੰਦੀਆਂ ਜੀ।
ਇਹ ਨਾ ਵੀਰ ਕੋਈ ਕਵੇ ਖਰੇ ਵੀਡੀਓ ਨਹੀਂ ਪਾਈ, ਕਿਉਂਕਿ ਮਾਲ ਸਾਡਾ ਲੋਕਲ ਵੀ ਵਿਕਦਾ ਜਾਂਦਾ ਏ।
ਹਾਂਜੀ, ਮਾਲ ਹੁੰਦਾ ਜੇ।
ਮਾਲ ਪੱਕਾ ਹੁੰਦਾ ਜੀ। ਹੈਂ, ਠੀਕ ਆ ਮਨਜੋਤ ਵੀਰ,
ਹਾਂਜੀ। ਐਤਵਾਰ ਵੀ ਵੀਡੀਓ ਪਊਗੀ, ਕੱਲ ਵੀ ਪੈ ਸਕਦੀ ਆ।
ਠੀਕ ਆ,
ਤੇ ਅਬ ਐਤਵਾਰ ਤੇ ਪੱਕੀ ਆ ਨਾ।
ਠੀਕ ਆ, ਠੀਕ ਆ, ਠੀਕ ਆ ਮਨਜੋਤ ਵੀਰ, ਬਹੁਤ ਮਿਹਰਬਾਨੀ ਹੈ, ਧੰਨਵਾਦ।
ਹਾਂਜੀ। ਬਸ ਠੀਕ ਹੈ। ਹਾਂਜੀ। ਧੰਨਵਾਦ, ਧੰਨਵਾਦ।